ਵੈਲਵਟ ਦੇ ਗਰਮ ਸੂਟ ਭਾਜੀ, ਰੰਗ ਜਿੰਨੇ ਕਹੋਗੇ ਓਨੇ ਦੇ ਦਾਂਗੇ, ਕੁਆਂਟੀਟੀ ਜਿੰਨੀ ਕਹੋਗੇ ਓਨੀ ਦੇ ਦਾਂਗੇ।
ਹਾਂਜੀ, ਕੋਈ ਅੱਠ ਸੌ ਮੰਗਦਾ, ਕੋਈ ਹਜ਼ਾਰ ਮੰਗਦਾ, ਕੋਈ ਮੰਗਦਾ ਬਾਰਾਂ ਸੌ। ਰੇਟ ਦੱਸੋ ਤੁਹਾਡਾ ਕੀ ਆ?
ਭਾਜੀ ਆਪਣਾ ਰੇਟ ਆ ਦੋ ਸੌ ਰੁਪਏ। ਸੂਟ ਪਸ਼ਮੀਨਾ ਦਾ, ਦੁਪੱਟਾ ਨਗੀਨਾ ਦਾ।
ਗੱਲ ਵੱਡੀ ਕਰ ਦਿਓ, ਕਿਤੇ ਬੇਇੱਜ਼ਤੀ ਨਾ ਕਰਾ ਦਿਓ। ਬਾਜ਼ਾਰ 'ਚ ਹਜ਼ਾਰ ਰੁਪਏ ਦਾ ਮਿਲ ਜਾਂਦਾ।
ਆ ਚੱਕੋ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ ਬਲੈਕ ਸੂਟ ਆ, ਬਲੈਕ ਦੁਪੱਟਾ ਨਾਲ, ਉਹ ਵੀ ਸੀਕਵੈਂਸ ਦਾ ਕੰਮ ਦੇਖੋ ਨਾਲ।
ਹਾਂਜੀ
ਹਾਂਜੀ, ਇਹੀ ਸੂਟ ਪੰਦਰਾਂ ਸੌ, ਇਹੀ ਦੋ ਹਜ਼ਾਰ। ਆ ਲਓ ਬਾਬੇ ਦੀ ਹੱਟੀ ਦੇ ਛੇ ਸੌ ਰੁਪਏ ਦਾ ਸੂਟ ਕਰਤਾ ਜੀ।
ਦੇਖ,
ਕੱਪੜਾ ਨਾ ਵਿਕਿਆ ਅਸੀਂ ਲੈਣਾ ਵਾਪਸੀ। ਪਹਿਲੀ ਕੰਡੀਸ਼ਨ ਇਹ ਹੈ ਵੀ ਜੇ ਨਾ ਵਿਕਿਆ ਵਾਪਸੀ।
ਹਾਂਜੀ
ਤੁਹਾਡੇ ਕੋਲ ਪੈਸੇ ਹੈਗੇ ਤਾਂ ਵੀ ਠੀਕ ਹੈ, ਜੇ ਨਹੀਂ ਪੈਸੇ ਹੈਗੇ ਤਾਂ ਤੁਹਾਨੂੰ ਕਿਸ਼ਤਾਂ ਦੇ ਕੱਪੜਾ ਦੇ ਦਾਂਗੇ। ਪੈਸੇ ਤੁਸੀਂ ਸਾਲ ਨੂੰ ਦੇ ਦੇਣਾ। ਬਜਾਜ ਦਾ ਕਾਰਡ ਲਿਆਓ, ਕਾਰਡ ਨਹੀਂ ਹੈਗਾ ਆਪਣਾ ਨੰਬਰ, ਸਾਡੇ ਨੰਬਰ ਦਿੱਤੇ ਦੇ ਹੈਲੋ ਪਾ ਕੇ WhatsApp ਕਰ ਦਿਓ, ਤੁਹਾਡੀ ਲਿਮਟ ਬਣਾ ਦਾਂਗੇ ਕੱਪੜੇ ਦੀ, ਉਹਦੇ ਤੁਹਾਨੂੰ ਕੱਪੜਾ ਦੇ ਦਾਂਗੇ।
ਹਾਂਜੀ
ਭਾਈ ਚੀਜ਼ ਦੇਖੋ ਬਣੀ ਹੋਈ ਪਿਓਰ ਬਰਬਰੀ ਦਾ ਸੂਟ, ਨਾਲੇ ਧਮਾਕਾ, ਇੱਕ ਤੋਂ ਇੱਕ ਰੇਟਾਂ ਦਾ ਖਲਾਰਾ ਭਾਜੀ, ਪੰਜ ਪੰਜ ਸੌ ਰੁਪਏ ਕਰਤਾ ਬਰਬਰੀ।
ਹਾਂਜੀ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਰੁਪਈਆ ਸ਼ੋਰੂਮਾਂ 'ਚ, ਬਾਬੇ ਦੀ ਹੱਟੀ ਦੇ ਛੇ ਸੌ ਰੁਪਏ 'ਚ ਫਰਕ ਚਾਰ ਚਾਰ ਗੁਣਾ ਨਿਕਲ ਜਾਂਦਾ ਇੱਥੇ ਆ ਕੇ।
ਔਰ ਇਸ ਰੇਟ ਤੇ ਖੁੱਲਾ ਚੈਲੰਜ ਨਾਲ ਮੈਂ ਆਪਣੇ ਭੈਣਾਂ ਭਰਾਵਾਂ ਦੀ ਸਪੋਰਟ ਲਈ ਹੋਲਸੇਲ ਮਾਰਕੀਟ 'ਚ ਪ੍ਰੋਪਰ ਰੇਟਾਂ ਦਾ ਦਾਅਵਾ ਕਰਦਾ, ਆਪਣੇ ਤੋਂ ਸਸਤਾ ਕੋਈ ਨਹੀਂ ਹੈਗਾ। ਪਿਓਰ ਕਰੇਬ ਦੁਪੱਟਾ ਨਾਲ ਫੁੱਲ ਪਿਓਰ ਦਾ।
ਹਾਂਜੀ, ਬੜਾ ਸੋਹਣਾ ਕੰਮ ਕੀਤਾ ਉੱਤੇ ਆ ਦੇਖੋ।
ਆਹ ਲਓ ਫੜੋ ਜੀ, ਅੱਠ ਸੌ ਰੁਪਏ ਦਾ ਸੂਟ, ਬਾਜੂ ਵਰਕ ਕੀਤਾ ਹੋਇਆ ਉਹ ਵੀ ਹੈਂਡ ਦਾ, ਘੇਰਾ ਵੀ ਹੈਂਡ ਦਾ, ਪਿਓਰ ਸਿਲਕ ਦਾ ਸੂਟ ਭਾਜੀ।
ਹਾਂਜੀ ਹਾਂਜੀ ਜੀ
ਆਹ ਲਓ ਗਿਆਰਾਂ ਸੌ ਰੁਪਏ 'ਚ ਵੱਡਾ ਫਾਇਦਾ ਕਰਤਾ ਆ। ਸਭ ਤੋਂ ਵੱਡਾ ਫਾਇਦਾ ਆ, ਘਰ ਬੈਠਿਆਂ ਤੁਸੀਂ ਵੀਹ ਪੰਜਾਹ ਹਜ਼ਾਰ ਰੁਪਈਆ, ਲੱਖ ਰੁਪਈਆ ਮਹੀਨਾ ਘਰ ਬੈਠਿਆਂ ਕਮਾ ਸਕਦੇ ਹੋ। ਦੋ ਤਿੰਨ ਘੰਟੇ ਕੰਮ ਕਰਨਾ ਤੁਸੀਂ ਸਾਰਾ। ਹੁਣ ਇਹ ਵੀ ਇਹੀ ਭਾਜੀ ਦੇਣ ਨੂੰ ਦੋ ਹਜ਼ਾਰ ਦਾ ਅਸੀਂ ਵੀ ਦੇ ਦਈਏ, ਪਰ ਅਸੀਂ ਕਿਹੜਾ ਪੈਸੇ ਨਾਲ ਲੈ ਕੇ ਜਾਣੇ ਆ।
ਹਾਂਜੀ ਹਾਂ
ਜੇ ਫਿਰ ਸਾਡੇ ਇੰਨਾ ਗੱਜੇ ਦਾ ਤੇ ਬੋਲੇ ਦਾ ਫਾਇਦਾ ਕੀ ਜੇ ਫਾਇਦਾ ਨਾ ਹੋਵੇ।
ਹਾਂ ਹਾਂ
ਆਹ ਸੂਟ ਅੱਠ ਸੌ ਰੁਪਏ ਦਾ।
ਲਓ, ਦੋ ਦੋ ਹਜ਼ਾਰ ਵਾਲਾ ਸੂਟ ਅੱਠ ਸੌ 'ਚ।
ਆ ਲਓ,
ਵੱਡਾ ਫਾਇਦਾ ਕੀ ਆ ਦੇਖੋ, ਸਾਰਿਆਂ ਦੇ ਵਿੱਚ ਖੜ ਕੇ ਵੀਡੀਓ ਬਣਾ ਰਹੇ ਆ, ਜੋ ਰੇਟ ਕਹਿ ਰਹੇ ਆ ਉਹ ਦੇ ਰਹੇ ਆ।
ਆ ਲਓ, ਆ ਲਓ
ਲੈ ਜਾਓ ਭਾਈ ਅੱਠ ਅੱਠ ਸੌ ਦੇ ਵਿੱਚ। ਚਲੋ ਜੀ, ਜੇ ਤੁਸੀਂ ਵਧੀਆ ਕੱਪੜਾ ਸਸਤੇ ਰੇਟਾਂ 'ਚ ਲੈਣਾ ਤੇ ਆ ਜਾਓ ਬਾਬੇ ਦੀ ਹੱਟੀ ਤੇ। ਜੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਰੀਸੇਲਰ ਹੋ, ਚਾਹੇ ਤੁਹਾਡੀਆਂ ਪਿੰਡਾਂ 'ਚ ਛੋਟੀਆਂ ਦੁਕਾਨਾਂ, ਤਾਂ ਵੀ ਆ ਜਾਓ ਬਾਬੇ ਦੀ ਹੱਟੀ ਤੇ। ਜੇ ਤੁਹਾਡੇ ਘਰ 'ਚ ਆ ਗਿਆ ਵਿਆਹ, ਤੁਸੀਂ ਲੈਣਾ ਦਾਜ ਮੀਰ ਦਾ ਕੱਪੜਾ ਤੇ ਭਾਈ ਤਾਂ ਵੀ ਆ ਜਾਓ ਬਾਬੇ ਦੀ ਹੱਟੀ ਤੇ, ਕਿਉਂਕਿ ਇੱਥੇ ਤੁਹਾਨੂੰ ਮਿਲਣਾ ਬਹੁਤ ਘੱਟ ਰੇਟਾਂ ਦੇ ਵਿੱਚ ਟੌਪ ਦਾ ਕੱਪੜਾ। ਇੱਕ ਹੋਰ ਬਹੁਤ ਵੱਡਾ ਫਾਇਦਾ, ਚਾਹੇ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਲੈ ਜਾਓ, ਭਾਵੇਂ ਤੁਸੀਂ ਇੱਕ ਲੱਖ ਰੁਪਏ ਦਾ ਕੱਪੜਾ ਲੈ ਜਾਓ, ਜੇ ਤੁਹਾਡੇ ਕੋਲ ਪੈਸੇ ਨਹੀਂ ਤੁਸੀਂ ਬਜਾਜ ਕਾਰਡ ਦੇ ਕਿਸ਼ਤਾਂ ਰਾਹੀਂ ਵੀ ਕੱਪੜਾ ਲੈ ਕੇ ਜਾ ਸਕਦੇ ਆ। ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜੇ ਨਹੀਂ ਵਿਕਦਾ ਤੁਸੀਂ ਵਾਪਸ ਬਦਲ ਕੇ ਵੀ ਦੇ ਕੇ ਜਾ ਸਕਦੇ ਆ। ਬਾਬਾ ਜੀ, ਇੱਦਾਂ ਦੀਆਂ ਆਫਰਾਂ ਨਹੀਂ ਕਿਸੇ ਨੇ ਲਾਈਆਂ। ਕੱਪੜਾ ਵੀ ਸਸਤਾ, ਕਿਸ਼ਤਾਂ ਤੇ ਵੀ ਦੇਈ ਜਾਂਦੇ ਹੋ, ਜੇ ਨਹੀਂ ਵਿਕੇ ਵਾਪਸ ਵੀ ਲਈ ਜਾਂਦੇ ਹੋ। ਇਹਦਾ ਕੋਈ ਇੰਡੀਆ ਦੇ ਵਿੱਚ ਨਹੀਂ ਹੋਲਸੇਲਰ ਕਰ ਰਿਹਾ।
ਭਾਜੀ। ਸਭ ਤੋਂ ਪਹਿਲਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਜਿਹੜਾ ਕੱਪੜਾ ਦੇ ਰਹੇ ਹਾਂ ਭਾਜੀ, ਉਹ ਦੇ ਰਿਹਾ ਆਫਰ ਦੇ ਵਿੱਚ। ਕੱਪੜਾ ਨਾ ਵਿਕਿਆ ਅਸੀਂ ਲੈਣਾ ਵਾਪਸੀ। ਪਹਿਲੀ ਕੰਡੀਸ਼ਨ ਇਹ ਹੈ ਵੀ ਜੇ ਨਾ ਵਿਕਿਆ ਵਾਪਸੀ।
ਹਾਂਜੀ।
ਤੁਹਾਡੇ ਕੋਲ ਪੈਸੇ ਹੈਗੇ ਤਾਂ ਵੀ ਠੀਕ ਹੈ, ਜੇ ਨਹੀਂ ਪੈਸੇ ਹੈਗੇ ਤਾਂ ਤੁਹਾਨੂੰ ਕਿਸ਼ਤਾਂ ਦੇ ਕੱਪੜਾ ਦੇ ਦਾਂਗੇ। ਪੈਸੇ ਤੁਸੀਂ ਸਾਲ ਨੂੰ ਦੇ ਦੇਣਾ। ਬਜਾਜ ਦਾ ਕਾਰਡ ਲਿਆਓ। ਕਾਰਡ ਨਹੀਂ ਹੈਗਾ, ਆਪਣਾ ਨੰਬਰ ਸਾਡੇ ਨੰਬਰ ਦਿੱਤੇ ਦੇ ਹੈਲੋ ਪਾ ਕੇ WhatsApp ਕਰ ਦਿਓ, ਤੁਹਾਡੀ ਲਿਮਟ ਬਣਾ ਦਾਂਗੇ ਕੱਪੜੇ ਦੀ, ਉਹਦੇ ਤੁਹਾਨੂੰ ਕੱਪੜਾ ਦੇ ਦਾਂਗੇ।
ਹਾਂਜੀ, ਹਰ ਤਰ੍ਹਾਂ ਦੀ ਮਦਦ ਕਰੂਗੇ।
ਹਰ ਤਰ੍ਹਾਂ ਦੀ ਮਦਦ ਕਰਾਂਗੇ। ਜੇ ਤੁਸੀਂ ਕੱਪੜੇ ਦਾ ਕੰਮ ਕਰਨਾ ਚਾਹੁੰਦੇ ਹੋ, ਸੈੱਟ ਲੈਣ ਦੀ ਵੀ ਲੋੜ ਨਹੀਂ, ਕੱਲਾ ਕੱਲਾ ਪੀਸ ਲਓ, ਪੈਸੇ ਹੈਗੇ ਤਾਂ ਵੀ ਠੀਕ, ਨਹੀਂ ਹੈਗੇ ਤਾਂ ਵੀ ਠੀਕ।
ਹਾਂਜੀ।
ਨਾ ਕੱਪੜਾ ਵਿਕਿਆ ਅਸੀਂ ਵਾਪਸੀ ਲੈਣਾ। ਔਰ ਇਸ ਰੇਟ ਤੇ ਖੁੱਲਾ ਚੈਲੰਜ ਨਾਲ ਮੈਂ ਆਪਣੇ ਭੈਣਾਂ ਭਰਾਵਾਂ ਦੀ ਸਪੋਰਟ ਲਈ ਹੋਲਸੇਲ ਮਾਰਕੀਟ 'ਚ ਪ੍ਰੋਪਰ ਰੇਟਾਂ ਦਾ ਦਾਅਵਾ ਕਰਦਾ, ਆਪਣੇ ਤੋਂ ਸਸਤਾ ਕੋਈ ਨਹੀਂ ਹੈਗਾ।
ਸੋ ਵੈਰਾਈਟੀ ਦਿਖਾਓ ਤੇ ਨਾਲ ਰੇਟ ਵੀ ਦੱਸੋ।
ਮਤਲਬ ਚੀਜ਼ਾਂ ਦਵਾਂਗੇ, ਐਂਡ ਕਰਾ ਦਾਂਗੇ। ਸਭ ਤੋਂ ਵੱਡਾ ਫਾਇਦਾ ਆ, ਘਰ ਬੈਠਿਆਂ ਤੁਸੀਂ ਵੀਹ ਪੰਜਾਹ ਹਜ਼ਾਰ ਰੁਪਈਆ, ਲੱਖ ਰੁਪਈਆ ਮਹੀਨਾ ਘਰ ਬੈਠਿਆਂ ਕਮਾ ਸਕਦੇ ਹੋ। ਦੋ ਤਿੰਨ ਘੰਟੇ ਕੰਮ ਕਰਨਾ ਤੁਸੀਂ ਸਾਰਾ ਸਾਰੇ ਦਿਨ 'ਚ, ਕਿੰਨਾ?
ਦੋ ਤਿੰਨ ਘੰਟੇ।
ਦੋ ਤਿੰਨ ਘੰਟੇ ਡਟ ਕੇ ਕੰਮ ਕਰ ਲਓ ਵੀ ਦੋ ਤਿੰਨ ਹਜ਼ਾਰ ਚਾਰ ਹਜ਼ਾਰ ਦਿਹਾੜ ਕਿਤੇ ਨਹੀਂ ਗਈ ਕੱਪੜੇ ਦੇ ਕੰਮ ਦੀ।
ਆਨਲਾਈਨ ਵੀ ਭੇਜ ਸਕਦੇ ਹੋ।
ਆਨਲਾਈਨ ਵੀ ਭੇਜਾਂਗੇ, ਬਹੁਤ ਫਾਇਦੇ ਕਰਾ ਦਾਂਗੇ। ਆਜੋ ਤੁਹਾਨੂੰ ਵੀਡੀਓ ਦਿਖਾਉਂਦੇ ਆ, ਨਾਲੇ ਰਸ਼ ਦਿਖਾਉਂਦੇ ਆ, ਨਾਲੇ ਕੱਪੜਾ ਦਿਖਾਉਂਦੇ ਆ। ਦੇਖੋ ਜਰਾ
ਦੇਖੋ, ਜੇ ਤੁਸੀਂ ਛੋਟੀਆਂ ਛੋਟੀਆਂ ਨੌਕਰੀਆਂ ਕਰਦੇ ਹੋ ਭਾਈ, ਛੱਡ ਦਿਓ, ਬਾਬੇ ਦੀ ਹੱਟੀ ਨਾਲ ਜੁੜ ਜਾਓ। ਘੱਟ ਤੋਂ ਘੱਟ ਪੰਜਾਹ ਹਜ਼ਾਰ ਤੋਂ ਲੱਖ ਲੱਖ ਰੁਪਈਆ ਵੀ ਲੋਕ ਇੱਥੋਂ ਜੁੜ ਕੇ ਕਮਾ ਰਹੇ ਆ। ਸੋ ਰੇਟ ਦੱਸ ਦਿਓ ਕਿੱਦਾਂ ਦੇ ਆ ਤੇ ਫਾਇਦੇ ਕੀ ਹੈਗੇ ਆ।
ਭਾਜੀ ਰੇਟ ਹੁਣ ਤੁਹਾਡੇ ਸਾਹਮਣੇ, ਰੇਟਾਂ ਦੇ ਰੇਟ ਨਹੀਂ ਦੱਸਣ ਲੱਗਾ, ਰੇਟਾਂ ਦੇ ਪਰਦੇ ਖੋਲਣ ਲੱਗਾ, ਵੱਡੇ ਧਮਾਕੇ ਕਰਨ ਲੱਗਾ ਭਾਜੀ, ਪੂਰੇ ਧਮਾਕੇ ਪੈਣਗੇ।
ਹਾਂਜੀ, ਪਟਾਕੇ ਪੈਣਗੇ ਪਟਾਕੇ। ਹਾਂਜੀ
ਮੈਂ ਭਾਜੀ ਸੌਦੇ ਉਹ ਦਾਂਗਾ ਜਿਹੜੇ ਵਿਆਹ ਸ਼ਾਦੀਆਂ ਦੇ ਭੈਣਾਂ ਭਰਾ ਬਾਜ਼ਾਰਾਂ 'ਚ ਜਾ ਕੇ ਸਹੀ ਵਾਲੀ ਰੇਟਾਂ ਦੀ ਲੁੱਟ ਕਰਾਉਂਦੇ ਆ ਨਾ ਭਾਜੀ, ਮੈਂ ਤੁਹਾਨੂੰ ਉਹ ਕਲੀਅਰ ਕਰਨ ਲੱਗਾ।
ਹਾਂਜੀ
ਆਹ ਦੇਖੋ ਪੀਸ, ਆਹ ਦੇਖੋ ਚੀਜ਼ ਬਣੀ ਹੋਈ, ਪਾਰਟੀ ਵੇਅਰ ਸੂਟ ਭਾਜੀ।
ਹਾਂਜੀ
ਠੀਕ ਹੈ ਜੀ, ਦੁਪੱਟਾ ਆਊਗਾ ਫੁੱਲ ਪਿਓਰ ਵਿਦ ਕਢਾਈ, ਬ੍ਰਾਂਡ ਆਊਗਾ ਭਾਜੀ ਓਮ ਸ਼ੇਪ ਫੈਬ ਦਾ, ਔਰ ਰੇਟਾਂ ਦਾ ਆਊਗਾ ਚੈਲੰਜ।
ਜੀ ਹਾਂਜੀ
ਇਹੀ ਸੂਟ ਪੰਦਰਾਂ ਸੌ ਦਾ, ਇਹੀ ਦੋ ਹਜ਼ਾਰ ਦਾ ਭਾਜੀ ਹੋਲਸੇਲ 'ਚ ਦਾਂਗੇ।
ਹਾਂ ਹਾਂ।
ਫਿਰ ਇੱਕ ਇੱਕ ਸੂਟ ਵਿਕਣ ਦੀ ਗਾਰੰਟੀ, ਨਾ ਵਿਕਿਆ ਸਾਨੂੰ ਮੋੜ ਜੋ, ਅਸੀਂ ਛੇ ਸੌ ਰੁਪਏ ਦਾ ਸੂਟ ਦਾਂਗੇ।
ਇਹ ਤਾਂ ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ, ਪੰਦਰਾਂ ਪੰਦਰਾਂ ਸੌ ਤੋਂ ਘੱਟ ਸੂਟ ਕੋਈ ਨਹੀਂ ਦਿੰਦਾ।
ਆਹ ਦੇਖੋ,
ਤੁਹਾਨੂੰ ਛੇ ਸੌ ਦੇਣਾ, ਭਾਵੇਂ ਹਜ਼ਾਰ ਚ ਵੇਚ ਦਿਓ, ਚਾਰ ਸੌ ਰੁਪਈਆ ਤੁਹਾਨੂੰ ਬਚ ਜਾਣਾ। ਦਸ ਸੂਟ ਵੇਚਤੇ ਚਾਰ ਹਜ਼ਾਰ ਰੁਪਈਆ ਇੱਕ ਦਿਨ ਦਾ ਬਣ ਗਿਆ, ਹੋਰ ਕੋਈ ਕੰਮ ਕਰਨ ਦੀ ਲੋੜ ਨਹੀਂ।
ਆਹ ਦੇਖੋ ਭਾਜੀ ਵੱਡਾ ਫਾਇਦਾ, ਇਦਾਂ ਦੇ ਬਾਈ ਸੌ ਪੱਚੀ ਸੌ ਵਾਲੇ ਬ੍ਰਾਂਡਡ ਸਿਲਕ ਦੇ ਸੂਟ, ਪਾਰਟੀ ਵੇਅਰ ਸੂਟ ਵੀ ਓਪਨ ਚੈਲੰਜ ਧਮਾਕਾ।
ਹਾਂਜੀ ਹਾਂਜੀ
ਠੀਕ ਹੈ ਜੀ, ਅੱਠ ਸੌ ਰੁਪਏ ਦਾ ਸੂਟ ਦਾਂਗਾ।
ਹਾਂਜੀ।
ਆ ਨੇੜੇ ਰੱਖ ਦਿੱਤਾ ਤੁਹਾਡੇ, ਮੈਂ ਕਿਹਾ ਸੂਟ ਦੇਖ ਕੇ ਅੱਖਾਂ ਸੋਚਾਂ 'ਚ ਪੈ ਜਾਣਗੀਆਂ, ਕੰਨਾਂ ਦੇ ਪਟਾਕੇ ਪੈਣੇ।
ਇਹਦਾ ਬ੍ਰਾਂਡ ਬਹੁਤ ਵੱਡਾ। ਹਾਂ।
ਰੇਟ ਅੱਠ ਸੌ ਜੇ। ਆਹ ਦੇਖ ਲਓ ਪੀਸ,
ਸੋ ਕਿਉਂ ਤੁਸੀਂ ਡੰਮੀਆਂ ਦੇ ਲੱਗੇ ਹੋਏ ਸੂਟ ਅਠਾਰਾਂ ਅਠਾਰਾਂ ਸੌ, ਸੋਲਾਂ ਸੋਲਾਂ ਸੌ ਚ ਲੈਂਦੇ ਹੋ, ਪਰ ਬਾਬੇ ਦੀ ਹੱਟੀ ਦੇ ਸੋਲਾਂ ਸੌ ਚ ਦੋ ਲੈ ਜਾਓ, ਅੱਠ ਸੌ ਰੁਪਏ ਦਾ ਸੂਟ।
ਆਹ ਦੇਖੋ ਭਾਜੀ ਪਿਓਰ ਦੀਆਂ ਚੀਜ਼ਾਂ, ਆਹ ਦੇਖੋ ਕੰਮ ਕੀਤਾ ਬਲੈਕ ਸੂਟ ਦੀ ਬਲੈਕ ਬਿਊਟੀ। ਇਦਾਂ ਦੇ ਤੋਹਫੇ ਸੂਟਾਂ ਦੇ ਉੱਪਰ ਲੁੱਕ ਦੇਖ ਲਓ ਬਣੀ ਹੋਈ, ਇੱਕ ਇੱਕ ਸੂਟ ਬਾ ਕਮਾਲ।
ਹਾਂਜੀ।
ਆਹ ਦੇਖੋ ਬਲੈਕ ਸੂਟ ਆ ਬਲੈਕ ਦੁਪੱਟਾ ਨਾਲ, ਉਹ ਵੀ ਸੀਕਵੈਂਸ ਦਾ ਕੰਮ ਦੇਖੋ ਨਾਲ।
ਹਾਂਜੀ।
ਹਾਂਜੀ, ਇਹੀ ਸੂਟ ਪੰਦਰਾਂ ਸੌ, ਇਹੀ ਦੋ ਹਜ਼ਾਰ। ਆ ਲਓ ਬਾਬੇ ਦੀ ਹੱਟੀ ਦੇ ਛੇ ਸੌ ਰੁਪਏ ਦਾ ਸੂਟ ਕਰਤਾ ਜੀ।
ਦੇਖੋ, ਇੱਥੇ ਆਉਣ ਦਾ ਫਾਇਦਾ ਕੀ ਆ, ਜੇ ਤੁਹਾਡੇ ਕੋਲ ਪੈਸੇ ਵੀ ਨਹੀਂ ਹੈਗੇ ਤੇ ਕਿਸ਼ਤਾਂ ਤੇ ਲੈ ਜਾਓ, ਬਜਾਜ ਕਾਰਡ ਲਿਆਓ, ਨਹੀਂ ਤਾਂ ਆਪਣਾ ਆਧਾਰ ਕਾਰਡ ਭੇਜ ਕੇ ਚੈੱਕ ਕਰਾ ਲਓ, ਕਿਸ਼ਤਾਂ ਤੇ ਕੱਪੜਾ ਵੀ ਦਵਾਂਗੇ ਤੁਹਾਨੂੰ।
ਆਹ ਦੇਖ ਲਓ ਭਾਜੀ, ਵੱਡਾ ਫਾਇਦਾ, ਵੱਡਾ ਫਾਇਦਾ, ਵੱਡਾ ਧਮਾਕਾ। ਗਲਾਸ ਦਾ ਸੂਟ ਭਾਜੀ, ਪਿਓਰ ਵਰਕ ਦੇ ਨਾਲ ਭਾਜੀ।
ਇਹਦਾ ਨਵੇਂ ਨਵੇਂ ਆਰਟੀਕਲ ਆਏ ਅੱਜ।
ਰੋਜ਼ ਨਵਾਂ ਕੱਪੜਾ ਆਂਦਾ ਬਾਬੇ ਦੀ ਹੱਟੀ ਦੇ, ਔਰ ਐਦਾਂ ਦੀ ਧੱਕ ਪਾਤੀ ਨਾ ਰੇਟਾਂ ਦੀ, ਓਪਨ ਖੁੱਲਾ ਚੈਲੰਜ ਹੈ।
ਹਾਂਜੀ। ਹੂੰ ਹਾਂਜੀ।
ਨਜ਼ਾਰਾ ਸੂਟਾਂ ਦਾ ਕੱਢਤਾ ਭਾਜੀ।
ਹੂੰ
ਛੇ ਸੌ ਰੁਪਏ ਦਾ ਸੂਟ ਦਾਂਗੇ। ਵੱਡੇ ਫਾਇਦੇ, ਵੱਡੇ ਧਮਾਕੇ ਸਾਰੇ ਕਰਤੇ ਆ।
ਦੇਖੋ, ਇੱਕ ਗੱਲ ਦੀ ਹੋਰ ਗਾਰੰਟੀ ਦਿੰਨੇ ਆ, ਤੁਹਾਡੇ ਘਰ ਜੇ ਵਿਆਹ ਆ ਗਿਆ, ਦਾਜ ਬਰੀ ਬਣਾਉਣੀ ਤੇ ਐਵੇਂ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਪੰਜਾਹ ਪੰਜਾਹ ਹਜ਼ਾਰ ਰੁਪਏ ਜਿਹੜਾ ਖਰਚ ਦਿਓ, ਇੱਥੇ ਪੰਦਰਾਂ ਅਠਾਰਾਂ ਵੀਹ ਹਜ਼ਾਰ ਰੁਪਏ ਦਾਜ ਬਰੀ ਬਣਾ ਦਿੰਦੇ ਆ।
ਆਹ ਦੇਖੋ, ਆਹ ਦੇਖੋ ਪੀਸ ਭਾਜੀ, ਪਿਓਰ ਹੈਵੀ ਸਿਲਕ ਦਾ suit, party wear suit.
ਐਦਾਂ ਦੇ ਫਾਇਦੇ, ਪੂਰਾ party wear ਵੀ।
ਹੁਣ ਇਹ ਵੀ ਇਹੀ ਭਾਜੀ ਦੇਣ ਨੂੰ ਦੋ ਹਜ਼ਾਰ ਦਾ ਅਸੀਂ ਵੀ ਦੇ ਦਈਏ, ਪਰ ਅਸੀਂ ਕਿਹੜਾ ਪੈਸੇ ਨਾਲ ਲੈ ਕੇ ਜਾਣੇ ਆ।
ਹਾਂਜੀ। ਹਾਂ।
ਜੇ ਫਿਰ ਸਾਡੇ ਇੰਨਾ ਗੱਜੇ ਦਾ ਤੇ ਬੋਲੇ ਦਾ ਫਾਇਦਾ ਕੀ ਜੇ ਫਾਇਦਾ ਨਾ ਹੋਵੇ?
ਹਾਂ ਹਾਂ।
ਆਹ ਸੂਟ ਅੱਠ ਸੌ ਰੁਪਏ ਦਾ।
ਲਓ, ਦੋ ਦੋ ਹਜ਼ਾਰ ਵਾਲਾ ਸੂਟ ਅੱਠ ਸੌ ਚ।
ਆ ਲਓ,
ਵੱਡਾ ਫਾਇਦਾ ਕੀ ਆ, ਦੇਖੋ ਸਾਰਿਆਂ ਦੇ ਵਿੱਚ ਖੜ ਕੇ ਵੀਡੀਓ ਬਣਾ ਰਹੇ ਆ, ਜੋ ਰੇਟ ਕਹਿ ਰਹੇ ਆ ਉਹ ਦੇ ਰਹੇ ਆ।
ਆ ਲਓ, ਆ ਲਓ।
ਲੈ ਜਾਓ ਭਾਈ ਅੱਠ ਅੱਠ ਸੌ ਦੇ ਵਿੱਚ।
ਇੱਕ ਤੋਂ ਇੱਕ ਆਰਟੀਕਲ ਹੈ, ਪੂਰੀ ਦੀ ਪੂਰੀ ਦੁਕਾਨ ਸੇਲ ਤੇ ਹੈ। ਠੀਕ ਹੈ ਜੀ, ਚੀਜ਼ਾਂ ਤੁਹਾਡੇ ਸਾਹਮਣੇ ਡਿਸਪਲੇ ਕਰ ਰਹੇ ਆ। ਰੋਜ਼ ਨਵਾਂ ਕੱਪੜਾ ਆਉਂਦਾ ਆ, ਨਵੀਂ ਵੈਰਾਈਟੀ ਰੋਜ਼ ਬਾਬੇ ਦੀ ਹੱਟੀ ਦੇ ਵੱਡੇ ਫੇਰੇ।
ਹਾਂਜੀ।
ਆਹ ਦੇਖੋ ਪੀਸ,
ਹੂੰ
ਆਹ ਦੇਖੋ
ਨਵੇਂ ਨਵੇਂ ਚੀਜ਼ਾਂ, ਦੁਪੱਟੇ ਵੀ ਬੜੇ ਸੋਹਣੇ ਨਾਲ ਵਰਕ ਕੀਤੇ ਹੋਏ। ਪੰਦਰਾਂ ਸੌ ਦਾ,
ਭਾਜੀ, ਅੱਠ ਸੌ ਰੁਪਏ ਦਾ ਕੀ ਗੱਲ ਹੋ ਗਈ ਜੇ ਬਾਬੇ ਦੀ ਹੱਟੀ ਹੈ।
ਇਹ ਵੀ ਅੱਠ ਸੌ ਚ ਹੀ।
ਅੱਠ ਸੌ ਰੁਪਏ ਦੇ ਰੇਟਾਂ ਦੇ ਪਟਾਕੇ ਪਾਤੇ ਐ।
ਦੇਖੋ, ਇਸ ਕਰਕੇ ਕਹਿੰਦੇ ਆ ਜਾਓ, ਉਧਰ ਵੀ ਮਾਰ ਦਿਓ ਕੈਮਰਾ, ਸਾਰੀ ਦੁਕਾਨ ਭਰੀ ਪਈ ਆ। ਬਹੁਤ ਸਾਰੇ ਭੈਣ ਭਰਾ ਨਵਾਂ ਕੰਮ ਸ਼ੁਰੂ ਕਰਨ ਲਈ ਆਏ ਆ, ਕਈ ਦੁਕਾਨਦਾਰ, ਕਈ ਰੀਸੇਲਰ ਤੇ ਬਹੁਤ ਸਾਰੇ ਦਾਜਬਰੀ ਲਿਆਏ ਹੋਏ ਆ। ਤੁਸੀਂ ਵੀ ਆ ਜਾਓ, ਸਾਰਿਆਂ ਦੇ ਇੱਕੋ ਛੱਤ ਦਾ ਫਾਇਦਾ।
ਆਹ ਦੇਖੋ ਪੀਸ ਭਾਜੀ, ਚੀਜ਼ ਦੇਖੋ ਬਣੀ ਹੋਈ, ਪਿਓਰ ਬਰਬਰੀ ਦਾ ਸੂਟ, ਨਾਲੇ ਧਮਾਕਾ, ਇੱਕ ਤੋਂ ਇੱਕ ਰੇਟਾਂ ਦਾ ਖਲਾਰਾ ਭਾਜੀ।
ਹਾਂਜੀ।
ਪੰਜ ਪੰਜ ਸੌ ਰੁਪਏ ਕਰਤਾ ਬਰਬਰੀ।
ਬਰਬਰੀ ਦਾ ਸੂਟ ਪੰਜ ਪੰਜ ਸੌ ਚ।
ਆ ਤੁਹਾਡੇ ਸਾਹਮਣੇ ਰੱਖਦੇ ਆ, ਇੱਕ ਤੋਂ ਇੱਕ ਨਵੇਂ ਤੋਂ ਨਵਾਂ, ਮੈਂ ਕਹਿੰਦਾ ਹਾਈ ਕਲਾਸ ਪੀਸ ਵੀ।
ਹਾਂਜੀ
ਇਹ ਨਾ ਲਗਜ਼ਰੀ ਚੀਜ਼ਾਂ, ਪਰ ਰੇਟ ਨਹੀਂ ਆਪਾਂ ਲਾਉਣੇ ਲਗਜ਼ਰੀ, ਰੇਟ ਹੋਲਸੇਲ ਦਾ ਹੀ ਲੱਗਣਾ।
ਜੀ। ਹਾਂਜੀ। ਸੋ ਬਾਬੇ ਦੀ ਹੱਟੀ ਤੇ ਆਉਣ ਦੇ ਚਾਰੇ ਪਾਸਿਓਂ ਫਾਇਦੇ ਆ।
ਕਿੰਨਾ?
ਰੇਟ ਤਿੰਨ ਤਿੰਨ ਗੁਣਾ ਘੱਟ, ਕੱਪੜਾ ਵਧੀਆ, ਨਾ ਵਿਕਿਆ ਵਾਪਸ, ਪੈਸੇ ਨਹੀਂ ਹੈਗੇ ਕਿਸ਼ਤਾਂ ਤੇ ਲੈ ਜਾਓ, ਸਾਲ ਬਾਅਦ ਪੈਸੇ ਦੇ ਦਿਓ।
ਪੰਜ ਸੌ ਰੁਪਈਆ।
ਸਾਰੇ ਪਾਸੇ ਫਾਇਦੇ ਆ, ਆ ਜਾਓ। ਹੋਲਸੇਲ ਰੇਟ ਆ, ਫੈਕਟਰੀਆਂ ਵਾਲੇ ਰੇਟ ਵੀ ਤੁਸੀਂ ਜਾ ਕੇ ਪਤਾ ਕਰ ਲਿਓ, ਉਦੋਂ ਵੀ ਸਸਤਾ। ਕੋਈ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਲੈ ਜਾਓ ਭਾਵੇਂ ਦੋ ਲੈ ਜਾਓ।
ਤੋਹਫੇ ਤੋਹਫੇ ਭਾਜੀ, ਇਦਾਂ ਦੇ ਸੂਟ ਬੁਟੀਕ ਪੀਸ, ਨਾਲੇ ਦੁਪੱਟੇ ਫੁੱਲ ਪਿਓਰ ਦੇ, ਰੰਗ ਵੀ ਚਾਰ ਚਾਰ।
ਬੁਟੀਕ ਪੀਸ ਨਾਲੇ। ਹਾਂਜੀ। ਪੱਚੀ ਸੌ, ਛੱਬੀ ਸੌ, ਤਿੰਨ ਹਜ਼ਾਰ ਇਦਾਂ ਰੇਟ, ਤਿੰਨ ਤਿੰਨ ਹਜ਼ਾਰ ਰੇਟ।
ਹਾਂਜੀ, ਆ ਚੱਕੋ, ਛੇ ਸੌ ਰੁਪਏ ਦਾ ਸੂਟ ਹੈ।
ਆਹ ਛੇ ਸੌ ਰੁਪਏ ਦਾ ਸੂਟ
ਆ ਦੇ ਰਿਹਾ ਆ, ਤਾਂ ਹੀ ਤਾਂ ਅੱਖਾਂ ਤੁਹਾਡੀਆਂ ਮੈਂ ਕਿਹਾ ਵੀ ਸੋਚਾਂ 'ਚ ਪੈਣੀਆਂ ਤਕੜ ਸਾਹਿਬ।
ਇਹਦਾ ਸ਼ਹਿਰੀ ਕਸਟਮਰਾਂ ਦਾ ਬਹੁਤ ਵੱਡਾ ਫਾਇਦਾ ਆ। ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਰੁਪਏ ਸ਼ੋਰੂਮਾਂ 'ਚ, ਬਾਬੇ ਦੀ ਹੱਟੀ ਦੇ ਛੇ ਸੌ ਰੁਪਏ 'ਚ ਫਰਕ ਚਾਰ ਚਾਰ ਗੁਣਾ ਨਿਕਲ ਜਾਂਦਾ ਇੱਥੇ ਆ ਕੇ।
ਆਹ ਦੇਖੋ ਪੀਸ, ਕੰਮ ਦੇਖ ਲਓ ਕੀਤਾ ਨੈਕ ਲਾਈਨ ਤੇ, ਘੇਰਾ ਦੇਖ ਲਓ ਡਿਜ਼ਾਈਨਰ, ਦੁਪੱਟਾ ਨਾਲ, ਪੀਸ ਹਾਈ ਕਲਾਸ ਤੇ ਰੇਟ ਮਾਂ ਕਹਿੰਦਾ ਸੋਚਾਂ ਤੋਂ ਪਰੇ ਛੇ ਸੌ ਪੰਜਾਹ ਰੁਪਏ।
ਹਾਂਜੀ ਹਾਂਜੀ ਜੀ ਹਾਂਜੀ। ਲਓ ਸਾਢੇ ਛੇ ਛੇ ਸੌ 'ਚ,
ਤਾਜੇ ਤਾਜੇ ਪਕੌੜੇ ਛੇ ਸੌ ਪੰਜਾਹ ਰੁਪਏ,
ਜਿੰਨੇ ਦਾ ਬਾਜ਼ਾਰ 'ਚ ਇੱਕ, ਇੱਥੇ ਓਨੇ 'ਚ ਅਸੀਂ ਦੋ ਦੇ ਦੇਣੇ ਆ, ਮਤਲਬ ਇੱਕ ਦੇ ਨਾਲ ਇੱਕ ਫ੍ਰੀ।
ਇੱਕ ਦੇ ਨਾਲ ਇੱਕ ਫ੍ਰੀ। ਵੱਡਾ ਫਾਇਦਾ ਲਓ ਬਾਬੇ ਦੀ ਹੱਟੀ ਤੋਂ। ਨਾਲੇ ਸਭ ਤੋਂ ਵੱਡਾ ਬੈਨੀਫਿਟ ਕੀ ਹੈ? ਕੱਪੜਾ ਨਾ ਵਿਕਿਆ ਵਾਪਸੀ, ਘਾਟਾ ਨਹੀਂ ਪੈਂਦਾ ਤੁਹਾਨੂੰ।
ਹਾਂਜੀ ਜੀ।
ਆਹ ਚੱਕੋ ਪੀਸ
ਰੰਗ ਵੀ ਬੜੇ ਸੋਹਣੇ ਆ, ਬ੍ਰਾਂਡਡ ਸੂਟ ਆ, ਨਵੀਆਂ ਨਵੀਆਂ ਵੈਰਾਈਟੀਆਂ ਆਈਆਂ, ਉਹੀ ਖੋਲੀ ਜਾਂਦੇ ਆ। ਚਾਰ ਚਾਰ ਸੌ, ਪੰਜ ਪੰਜ ਸੌ, ਛੇ ਸੌ ਦੇ ਵਿੱਚ ਵੈਰਾਈਟੀਆਂ ਬੜੀਆਂ ਦਿਖਾਤੀਆਂ।
ਭਾਜੀ, ਸਾਢੇ ਛੇ ਸੌ ਰੁਪਏ ਦੇ ਵਿੱਚ ਬ੍ਰਾਂਡ ਦੇ ਰਿਹਾ ਮੈਂ, ਸਟ੍ਰਾਬੇਰੀ ਬ੍ਰਾਂਡ ਹੈ, ਸਟ੍ਰਾਬੇਰੀ।
ਹਾਂਜੀ ਜੀ, ਸਾਢੇ ਛੇ ਸੌ ਦੇ ਵਿੱਚ।
ਆਹ ਦੇਖ ਲਓ, ਉੱਪਰ ਸਟ੍ਰਾਬੇਰੀ ਬਣੀ ਹੋਈ ਕਢਾਈ ਵਾਲੀ, ਠੀਕ ਹੈ ਨਾ?
ਹਾਂਜੀ
ਧੱਕ ਪਾਤੀ ਰੇਟਾਂ ਦੀ, ਫਾਇਦਾ ਦੇਣਾ ਵੱਡਾ ਭੈਣਾਂ ਭਰਾਵਾਂ ਨੂੰ, ਲੋਸ ਨਹੀਂ ਹੋਣ ਦੇਣਾ, ਠੀਕ ਹੈ ਨਾ?
ਜੀ ਹਾਂਜੀ ਹਾਂਜੀ।
ਇਦਾਂ ਦੇ ਤੋਹਫੇ ਕੱਪੜੇ ਆ, ਕੱਪੜਾ ਹਰ ਚੀਜ਼ 'ਚ ਫਾਇਦੇ ਭਾਜੀ।
ਗਰਮ ਸੂਟਾਂ 'ਚ ਵੀ ਫਾਇਦੇ ਹੈਗੇ ਆ।
ਆ ਦੇਖੋ ਸੂਟ, ਹੱਥ ਲਾਓ ਯਾਰ ਕੱਪੜੇ ਨੂੰ, ਆ ਕੰਮ ਦਿਖਾਓ ਨੇੜੇ ਕਰਕੇ।
ਹਾਂਜੀ, ਆ ਲਓ, ਇਹਦਾ ਬੀਬੀ ਨੂੰ ਪੁੱਛਣਾ, ਦੇਖੋ ਕੱਪੜਾ ਚੈੱਕ ਕਰਿਓ ਮਾੜਾ ਜਿਹਾ ਕਿੱਦਾਂ ਦੇਖੋ।
ਆਹ ਦੇਖੋ ਧਮਾਕੇ ਦਾ ਡਿਜ਼ਾਈਨਿੰਗ, ਚਾਰ ਕਲਰ ਦਾ ਚਾਰਟ, ਚੱਕੋ ਛੇ ਸੌ ਰੁਪਈਏ 'ਚ।
ਹਾਂਜੀ, ਰੇਟ ਦੱਸੋ ਕੀ ਆ? ਹਾਂਜੀ, ਛੇ ਸੌ ਰੁਪਏ ਦਾ ਸੂਟ ਇਹ ਦਿਖਾ।
ਆ ਤੁਹਾਡੇ ਸਾਹਮਣੇ ਲੱਗਦਾ ਨੈਚੁਰਲ ਕਰੇਵ, ਉਹ ਵੀ ਛੇ ਸੌ ਰੁਪਏ 'ਚ।
ਇਹ ਵੱਡੇ ਵੱਡੇ ਸ਼ੋਰੂਮਾਂ 'ਚ ਲਾਈਟਾਂ ਲੂਟਾਂ ਲਾ ਕੇ, ਡੰਮੀਆਂ ਤੇ ਪੂਰੀ ਲਾਈਟ ਲਾ ਕੇ ਦੋ ਹਜ਼ਾਰ ਬਾਈ ਸੌ ਦਾ, ਤੇ ਤੁਸੀਂ ਛੇ ਸਾਢੇ ਛੇ ਸੌ ਦਾ ਕਹਿੰਦੇ ਹੋ।
ਭਾਜੀ ਆਪਾਂ ਦੇਤਾ ਆ ਸਾਢੇ ਛੇ ਸੌ ਦਾ ਨਹੀਂ, ਛੇ ਸੌ ਦਾ, ਠੀਕ ਹੈ ਨਾ?
ਰੰਗ ਵੀ ਚਾਰ ਹੈਗੇ ਇਹਦੇ ਵਿੱਚ, ਛੇ ਸੌ ਰੁਪਏ ਦਾ।
ਸੌਦੇ ਤੁਹਾਡੇ ਸਾਹਮਣੇ ਮੈਂ ਰੋਜ਼ ਨਵੇਂ ਖੋਲਦਾ, ਵੈਰਾਈਟੀਆਂ ਇੱਕ ਤੋਂ ਇੱਕ ਆ ਰਹੀਆਂ ਨੇ ਬਾਬੇ ਦੀ ਹੱਟੀ ਦੇ।
ਹੂੰ
ਧਮਾਕੇ ਪੈਣੇ ਆ ਰੇਟਾਂ ਦੇ ਧਮਾਕੇ।
ਹਾਂਜੀ ਹਾਂਜੀ
ਆਹ ਦੇਖ ਲਓ ਪੀਸ, ਇਹ ਆਹ ਲਓ ਪਿਓਰ ਕਰੇਬ, ਦੁਪੱਟਾ ਨਾਲ ਫੁੱਲ ਪਿਓਰ ਦਾ।
ਜੀ ਹਾਂਜੀ। ਬੜਾ ਸੋਹਣਾ ਕੰਮ ਕੀਤਾ ਉੱਤੇ, ਆ ਦੇਖੋ
ਆਹ ਲਓ ਫੜੋ ਜੀ, ਅੱਠ ਸੌ ਰੁਪਏ ਦਾ ਸੂਟ।
ਅੱਠ ਸੌ ਰੁਪਏ ਚ, ਨਾਲੇ ਵੱਡੇ ਬ੍ਰਾਂਡ ਬ੍ਰਾਂਡਡ ਸੂਟ ਦੇ ਰਹੇ ਆ, ਕੋਈ ਨੌਨ ਬ੍ਰਾਂਡ ਨਹੀਂ। ਦੋ ਦੋ ਹਜ਼ਾਰ ਬਾਜ਼ਾਰ ਦਾ, ਇੱਥੇ ਅੱਠ ਅੱਠ ਸੌ ਦਾ, ਭਾਵੇਂ ਇੱਕ ਇੱਕ ਲੈ ਜਾਓ ਭਾਵੇਂ ਦੋ।
ਭਾਜੀ ਵੈਰਾਈਟੀ ਰੋਜ਼ ਨਵੀਂ ਆ ਤੁਹਾਡੇ ਸਾਹਮਣੇ ਸੈੱਟ ਪੈਕ ਖੋਲਦਾ ਪਿਆ।
ਹਾਂਜੀ
ਤੋਹਫੇ ਕੱਪੜੇ ਆ ਤੋਹਫੇ। ਆਹ ਦੇਖੋ, ਐਦਾਂ ਦਾ ਸੂਟ ਬਾਜ਼ਾਰ 'ਚ ਨਾ ਦੋ ਹਜ਼ਾਰ ਤੋਂ ਘੱਟ, ਅਠਾਰਾਂ ਸੌ ਤੋਂ ਘੱਟ ਕੋਈ ਨਹੀਂ ਦਿੰਦਾ, ਠੀਕ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਆਹ ਚੱਕੋ ਸਾਢੇ ਛੇ ਸੌ ਰੁਪਈਏ 'ਚ।
ਇਹਦਾ ਅੱਠ ਸੌ ਤੋਂ ਵੀ ਘਟਾਤਾ ਰੇਟ ਤੁਸੀਂ ਹੋਰ।
ਮੈਂ ਤੁਹਾਨੂੰ ਦੱਸ ਰਿਹਾ ਵੀ ਹੋਲਸੇਲ, ਹੋਲਸੇਲ ਦਾ ਮਤਲਬ ਹੋਲਸੇਲ ਆ ਭਾਜੀ।
ਸੋ ਦੇਖੋ ਬਾਬੇ ਦੀ ਹੱਟੀ ਸ਼ੇਅਰ ਮਾਰਕੀਟ ਬਣ ਚੁੱਕੀ ਆ, ਰੇਟ ਥੱਲੇ ਕਰ ਦਿੱਤੇ ਹੋਰ। ਇਹ ਸੂਟ ਅੱਠ ਅੱਠ ਸੌ ਸੀ, ਅੱਜ ਲੈ ਜਾਓ ਸਾਢੇ ਛੇ ਸੌ ਚ। ਹਰ ਕਿਸੇ ਦਾ ਵੱਡਾ ਫਾਇਦਾ ਇੱਥੇ।
ਆਹ ਦੇਖੋ ਪੀਸ, ਚੀਜ਼ ਦੇਖੋ ਬਣੀ ਹੋਈ, ਕੰਮ ਦੇਖ ਲਓ ਕਿੰਨਾ ਹੈਵੀ ਕੀਤਾ ਭਾਜੀ।
ਹਾਂਜੀ।
ਹਾਂਜੀ, ਅਠਾਰਾਂ ਸੌ ਦੋ ਹਜ਼ਾਰ ਰੁਪਏ ਦਾ ਸੂਟ ਘੱਟ ਕੋਈ ਦੁਕਾਨਦਾਰ ਨਹੀਂ ਵੇਚ ਰਿਹਾ, ਆਪਾਂ ਅੱਠ ਸੌ ਦਾ ਦੇਣਾ,
ਹਾਂਜੀ। ਆਪਾਂ ਪੰਦਰਾਂ ਸੌ ਦੇਣਾ। ਲੈ ਪੰਦਰਾਂ ਪੰਦਰਾਂ ਸੌ ਵੀ ਨਹੀਂ, ਬਾਰਾਂ ਸੌ ਵੀ ਨਹੀਂ, ਅਠਾਰਾਂ ਅਠਾਰਾਂ ਸੌ ਵਾਲੇ ਸੂਟ ਅੱਠ ਅੱਠ ਸੌ ਦੇ ਵਿੱਚ।
ਅੱਠ ਸੌ ਰੁਪਏ 'ਚ ਭਾਜੀ।
ਹੁਣ ਚੈੱਕ ਕਰ ਲਓ, ਇੱਕ ਇੱਕ ਸੂਟ ਪਿੱਛੇ ਇੱਕ ਇੱਕ ਹਜ਼ਾਰ ਦਾ ਫਰਕ।
ਆਹ ਦੇਖੋ ਪੀਸ, ਮੈਂ ਕਹਿੰਦਾ ਤੋਹਫੇ ਕੱਪੜੇ ਆ ਤੋਹਫੇ।
ਹਾਂਜੀ।
ਬਾਜੂ ਵਰਕ ਕੀਤਾ ਹੋਇਆ ਵੀ ਹੈਂਡ ਦਾ, ਘੇਰਾ ਵੀ ਹੈਂਡ ਦਾ, ਪਿਓਰ ਸਿਲਕ ਦਾ ਸੂਟ ਭਾਜੀ।
ਹਾਂਜੀ। ਹਾਂਜੀ ਜੀ।
ਆ ਲੋ ਗਿਆਰਾਂ ਸੌ ਰੁਪਏ 'ਚ ਵੱਡਾ ਫਾਇਦਾ ਕਰਤਾ ਆ
ਇਹ ਗਿਆਰਾਂ ਸੌ ਦੇ ਦੇਣਾ।
ਭਾਜੀ। ਪੀਸ ਦੇਖ ਲਓ, ਇਹੀ ਪੱਚੀ ਸੌ ਤਿੰਨ ਹਜ਼ਾਰ ਦਾ, ਗਿਆਰਾਂ ਸੌ ਰੁਪਏ 'ਚ ਬਾਬੇ ਦੀ ਹੱਟੀ ਦੇ ਵੱਡੇ ਫਾਇਦੇ।
ਇਹ ਪਹਿਲੀ ਦੁਕਾਨ ਆ ਪੰਜਾਬ ਦੀ ਜਿੱਥੇ ਰੋਜ਼ ਨਵਾਂ ਨਵਾਂ ਮਾਲ ਆਈ ਜਾਂਦਾ ਆ, ਰੋਜ਼ ਹੀ ਵਿਕੀ ਜਾਂਦਾ ਟਰੱਕ ਭਰ ਭਰ ਕੇ, ਨਵੀਆਂ ਚੀਜ਼ਾਂ, ਰੇਟ ਘੱਟ।
ਲੋ ਜੀ ਪੀਸ ਦੇਖੋ ਨੈਚੁਰਲ ਕਰੇਪ ਤੇ, ਰੰਗ ਭਾਜੀ ਚਾਰ ਆਣਗੇ, ਸੋਲੋ ਧਮਾਕਾ, ਔਰੰਜ ਜਿੰਨੇ ਮਰਜ਼ੀ ਲਓ, ਮਜੰਟਾ ਜਿੰਨੇ ਮਰਜ਼ੀ ਲਓ, ਸਪੈਸ਼ਲ ਰੈੱਡ ਜਿੰਨੇ ਮਰਜ਼ੀ ਲਓ।
ਹਾਂਜੀ। ਹਾਂਜੀ। ਹਾਂਜੀ ਜੀ।
ਠੀਕ ਹੈ ਜੀ, ਨਾ ਪੰਦਰਾਂ ਸੌ ਨਾ ਦੋ ਹਜ਼ਾਰ, ਅੱਠ ਸੌ ਰੁਪਏ ਦਾ ਸੂਟ।
ਹੁਣ ਤੁਸੀਂ ਇਹ ਚੈੱਕ ਕਰ ਲਓ, ਅੱਠ ਅੱਠ ਸੌ ਦੇ ਵਿੱਚ ਡਿਜ਼ਾਈਨ ਕਿੰਨੇ ਆ, ਕੋਈ ਛੇ ਸੌ, ਕੋਈ ਸੱਤ ਸੌ, ਕੋਈ ਅੱਠ ਸੌ, ਪਰ ਬਾਜ਼ਾਰ ਦੇ ਵਿੱਚ ਇਹ ਪੰਦਰਾਂ ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ ਵਿਕਦੇ ਆ।
ਆਹ ਦੇਖੋ ਭਾਜੀ ਪੀਸ, ਤੋਹਫੇ ਕੱਪੜੇ ਬਲੈਕ ਸੂਟ ਦੇ ਵਿੱਚ, ਕਲਰ ਦੇਖੋ ਕਿੰਨੇ ਸ਼ਾਨਦਾਰ ਆਣਗੇ, ਵਰਕ ਨਾਲ ਰੰਗ ਚਾਰ, ਰੇਟਾਂ ਦਾ ਵੱਡਾ ਫਾਇਦਾ, ਨਾ ਪੰਦਰਾਂ ਸੌ ਨਾ ਸੋਲਾਂ ਸੌ ਭਾਜੀ, ਛੇ ਸੌ ਪੰਜਾਹ ਰੁਪਏ ਦਾ ਸੂਟ, ਸਾਢੇ ਛੇ ਸੌ ਰੁਪਏ 'ਚ
ਹਾਂ ਹਾਂਜੀ ਜੀ। ਹਾਂ, ਸਾਢੇ ਛੇ ਸੌ ਚ ਦੇਖੋ ਬਲੈਕ ਬਿਊਟੀ, ਇਹ ਪਾਰਟੀ ਵੇਅਰ ਪੀਸ ਆ। ਇਹ ਚੀਜ਼ਾਂ ਤੁਸੀਂ ਸ਼ੋਰੂਮਾਂ 'ਚ ਲੈਣੀਆਂ ਦੋ ਦੋ ਹਜ਼ਾਰ, ਇੱਥੇ ਬਾਬੇ ਦੀ ਹੱਟੀ ਦੇ ਛੇ ਸੌ ਪੰਜਾਹ, ਰੇਟ ਘੱਟ, ਕੁਆਲਿਟੀ ਤੇ ਵੈਰਾਈਟੀ ਵਧੀਆ।
ਭਾਜੀ। ਇੱਕ ਤੋਂ ਇੱਕ ਆਰਟੀਕਲ ਹੈ, ਨਵੇਂ ਤੋਂ ਨਵਾਂ।
ਹਾਂਜੀ
ਜਲਦੀ ਜਲਦੀ ਆ ਜਾਓ ਬਾਬੇ ਰੇਟ ਤੇ, ਵੱਡੇ ਲੈਣੇ ਅਗਰ ਫਾਇਦੇ ਐਦਾਂ ਦੇ ਤੋਹਫੇ ਦਾਂਗੇ, ਰੇਟਾਂ ਦਾ ਵੱਡਾ ਫਾਇਦਾ ਦਾਂਗੇ ਬਾਈ, ਵੱਡਾ ਫਾਇਦਾ।
ਜੀ। ਹੂੰ
ਆਹ ਦੇਖੋ ਪੀਸ, ਸੂਟ ਦੇਖ ਲਿਆ, ਬਾਜ਼ਾਰ 'ਚ ਬਾਈ ਸੌ ਪੱਚੀ ਸੌ, ਇੱਥੇ ਸੱਤ ਸੌ।
ਦੇਖ ਲਿਆ। ਹਾਂਜੀ, ਸੱਤ ਸੌ ਰੁਪਏ ਚ, ਨਾ ਬਾਈ ਸੌ ਨਾ ਪੱਚੀ ਸੌ।
ਹਾਂਜੀ,
ਚੱਕੋ, ਜੇ ਬਾਜ਼ਾਰ ਦੇ ਵਿੱਚ ਇੱਕੀ ਸੌ ਦਾ ਇੱਕ ਹੈ ਤਾਂ ਇੱਥੇ ਇੱਕੀ ਸੌ ਦੇ ਉੱਪਰ ਤਿੰਨ ਕਰਤੇ, ਮਤਲਬ ਸੱਤ ਸੌ ਰੁਪਏ ਦੇ ਵਿੱਚ ਪਾਰਟੀ ਵੇਅਰ ਸੂਟ।
ਚੀਜ਼ਾਂ ਦੇਖ ਲਓ ਤੁਸੀਂ ਭਾਜੀ, ਰੋਜ਼ ਨਵਾਂ ਕੱਪੜਾ, ਇੱਕੋ ਹੀ ਗੱਲ, ਰੋਜ਼ ਨਵੀਂ ਵੈਰਾਈਟੀ, ਵੱਡਾ ਫਾਇਦਾ, ਐਦਾਂ ਦੇ ਬ੍ਰਾਂਡਡ ਪੀਸ।
ਹਾਂਜੀ
ਆ ਲਓ ਸੌਦਾ ਦੇਖੋ ਭਾਜੀ ਕਿੰਨਾ ਹੈ, ਫੰਟੈਸਟਿਕ ਫੰਟੈਸਟਿਕ ਹੈ ਕੱਪੜਾ, ਪਿਓਰ ਸਿਲਕ ਭਾਜੀ।
ਹਾਂਜੀ। ਕੱਪੜਾ ਕਿਹੜਾ ਇਹ? ਸਿਲਕ ਦੇ ਉੱਤੇ।
ਆਹ ਦੇਖੋ ਪੀਸ, ਪਾਰਟੀ ਵੇਅਰ ਸੂਟ, ਨਾ ਬਾਰਾਂ ਸੌ ਨਾ ਅਠਾਰਾਂ ਸੌ ਨਾ ਪੰਦਰਾਂ ਸੌ, ਆ ਲਓ ਚੱਕੋ ਅੱਠ ਸੌ।
ਹਾਂਜੀ ਜੀ। ਸੋ ਇਦਾਂ ਦੇ ਪੀਸ ਵੀ ਤੁਹਾਨੂੰ ਪਾਰਟੀ ਵੇਅਰ ਚੀਜ਼ਾਂ ਦੇ ਵਿੱਚ ਵੀ ਬਹੁਤ ਵੱਡਾ ਫਰਕ ਆ, ਇਸ ਲਈ ਕਹਿੰਦੇ ਛੇਤੀ ਆ ਜਾਓ ਬਾਬੇ ਦੀ ਹੱਟੀ ਬੱਸ ਦੇ ਸਾਹਮਣੇ। ਆਹ ਦੇਖੋ, ਸਵੇਰ ਤੋਂ ਇੱਥੇ ਰਸ਼ ਪੈ ਜਾਂਦਾ ਤੇ ਸ਼ਾਮ ਸੱਤ ਵਜੇ ਤੱਕ ਲੋਕ ਦੂਰੋਂ ਦੂਰੋਂ ਆ ਰਹੇ ਆ।
ਆਹ ਦੇਖੋ ਭਾਜੀ ਗਰਮ ਸੂਟ, ਵੈਲਵਟ ਦੇ ਗਰਮ ਸੂਟ ਭਾਜੀ, ਰੰਗ ਜਿੰਨੇ ਕਹੋਗੇ ਓਨੇ ਦੇ ਦਾਂਗੇ, ਕੁਆਂਟੀਟੀ ਜਿੰਨੀ ਕਹੋਗੇ ਓਨੀ ਦੇ ਦਾਂਗੇ
ਹਾਂਜੀ ਹਾਂਜੀ। ਕੋਈ ਅੱਠ ਸੌ ਮੰਗਦਾ, ਕੋਈ ਹਜ਼ਾਰ ਮੰਗਦਾ, ਕੋਈ ਮੰਗਦਾ ਬਾਰਾਂ ਸੌ। ਰੇਟ ਦੱਸੋ ਤੁਹਾਡਾ ਕੀ ਆ?
ਭਾਜੀ। ਆਪਣਾ ਰੇਟ ਆ ਦੋ ਸੌ ਰੁਪਈਆ,
ਮਤਲਬ ਬਾਜ਼ਾਰ 'ਚ ਜੇ ਹਜ਼ਾਰ ਦਾ ਇੱਕ ਦੇ, ਇੱਥੇ ਹਜ਼ਾਰ ਦੇ ਪੰਜ ਸੂਟ,
ਭਾਜੀ। ਹਜ਼ਾਰ ਦੇ ਪੰਜ ਸੂਟ ਕਿਲੋ ਵਾਂਗੂ ਲੈ ਜਾਓ, ਦੋ ਚਾਰ ਸੂਟ ਆਪਣੇ ਕੋਲ ਨਹੀਂ ਹੈਗੇ।
ਦੋ ਦੋ ਸੌ ਰੁਪਏ 'ਚ।
ਤੁਸੀਂ ਪੰਜ ਸੱਤ ਸੌ, ਹਜ਼ਾਰ, ਦੋ ਹਜ਼ਾਰ ਸੂਟ ਲੈਣਾ ਤਾਂ ਦੱਸੋ ਮੈਨੂੰ, ਠੀਕ ਹੈ ਨਾ?
ਲਓ,
ਇਹ ਆਪਾਂ ਇੱਕ ਅੱਧਾ ਸੂਟ ਲੈ ਕੇ ਵੀਡੀਓ ਨਹੀਂ ਬਣਾਉਂਦੇ, ਖਲਾਰਾ ਪਾਉਂਦੇ ਆ ਤਾਂ ਧੱਕ ਪਾਉਂਦੇ ਆ ਪੂਰੀ।
ਸੋ ਦੋ ਦੋ ਸੌ ਰੁਪਏ ਦੇ ਵਿੱਚ ਤੁਹਾਨੂੰ ਵੈਲਵਟ ਦੇ ਸੂਟ ਦੇ ਰਹੇ ਆ।
ਆਹ ਦੇਖੋ ਸੌਦਾ, ਜਿਹਨੂੰ ਕਹੀਏ ਨਾ ਤੋਹਫਾ, ਪਿਓਰ ਵੈਲਵਟ ਭਾਜੀ, ਪਿਓਰ।
ਹਾਂਜੀ ਹਾਂਜੀ, ਪਹੁੰਚਿਆਂ ਦੇ ਵੀ ਕੰਮ।
ਆਹ ਦੇਖੋ, ਹਾਂਜੀ, ਪਿਓਰ ਵੈਲਵਟ ਦਾ ਸੂਟ। ਆਹ ਦੇਖੋ ਭਾਜੀ ਸ਼ਰਟ,
ਹਾਂਜੀ
ਆਹ ਲੋ ਭਾਜੀ ਦੁਪੱਟਾ ਨਾਲ, ਉਹ ਵੀ ਵੈਲਵਟ ਚ ਪਿਓਰ ਡਿਜ਼ਾਈਨਰ।
ਹਾਂਜੀ,
ਕਿੰਨਾ ਦੇ ਦਈਏ? ਬਾਰਾਂ ਸੌ ਦਾ, ਪੰਦਰਾਂ ਸੌ ਦਾ
ਹਜ਼ਾਰ ਦਾ ਦੇ ਦਿਓ। ਚਲੋ ਬਾਬੇ ਦੀ ਹੱਟੀ ਤੇ ਆਏ ਆ, ਹਜ਼ਾਰ ਦਾ ਦੇ ਦਿਓ।
ਹੈ? ਹਾਂ, ਮਤਲਬ ਤੁਸੀਂ ਰਿਟੇਲਰਾਂ ਦੀ ਵੀਡੀਓ ਬਣਾਉਂਦੇ ਰਹੇ ਹੋ, ਪਤਾ ਮੈਨੂੰ।
ਹਾਂਜੀ, ਪਹੁੰਚੇ ਬਣੇ ਹੈਵੀ ਬਣਿਆ ਪੰਜ ਸੌ ਰੁਪਏ ਦਾ ਇਹ।
ਚੱਕੋ ਪੰਜ ਸੌ ਰੁਪਏ ਦਾ ਸੂਟ, ਪੰਜ ਸੌ ਰੁਪਏ ਦਾ ਹੋਲਸੇਲ ਆ ਇਹ।
ਇਹ ਦੇਖੋ ਬਾਜ਼ਾਰ ਦੇ ਵਿੱਚ ਇਹ ਭਾਵੇਂ ਪੰਦਰਾਂ ਸੌ ਦਾ ਇੱਕ ਆ, ਪਰ ਇੱਥੇ ਪੰਦਰਾਂ ਸੌ ਦੇ ਤਿੰਨ ਦੇ ਰਹੇ ਆ ਪੰਜ ਪੰਜ ਸੌ ਦੇ ਵਿੱਚ।
ਆਹ ਦੇਖ ਲਓ ਪੀਸ, ਪਿਓਰ ਵੈਲਵਟ ਦਾਂਗੇ, ਕਾਪੀਆਂ ਛਾਪੀਆਂ ਨਹੀਂ ਵੇਚਦੇ।
ਨਵੇਂ ਆਰਟੀਕਲ ਆਏ ਆ।
ਆਹ ਦੇਖੋ ਪੀਸ, ਆਹ ਦੇਖੋ ਸ਼ੋਲਾਂ ਨਾਲ ਤਾਜੇ ਤਾਜੇ ਭਾਜੀ ਬਣੇ ਹੋਏ ਵਧੀਆ ਬ੍ਰਾਂਡਡ ਪੀਸ ਆ।
ਹਾਂਜੀ, ਪੀਸ।
ਦੇਖੋ
ਹਾਂਜੀ, ਇਹ ਵੀ ਪੰਜ ਸੌ ਚ ਹੀ।
ਪੰਜ ਸੌ ਦਾ ਜੀ, ਵੱਡਾ ਚੈਲੰਜ ਹੈ।
ਲਓ, ਸੋ ਹੁਣ ਤੁਸੀਂ ਇਹ ਇਹ ਚੈੱਕ ਕਰੋ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਆਪਣੇ ਮੁਹੱਲਿਆਂ 'ਚ ਕਰਨਾ, ਘਰਾਂ 'ਚ ਕਰਨਾ, ਤੁਸੀਂ ਫੇਰੀ ਲੈ ਕੱਪੜਾ ਵੇਚਣਾ, ਸਾਰਿਆਂ ਦੇ ਵੱਡੇ ਫਾਇਦੇ ਆ। ਪੰਜ ਪੰਜ ਸੌ ਦਾ ਲੈ ਜਾਓ, ਭਾਵੇਂ ਹਜ਼ਾਰ ਦਾ ਵੇਚ ਦਿਓ ਕਰਕੇ ਦੁਕਾਨਾਂ ਦੇ ਬਾਰਾਂ ਸੌ ਪੰਦਰਾਂ ਸੌ ਵਿਕਦਾ, ਡਬਲ ਡਬਲ ਕਰ ਦਿਆਂਗੇ ਪੈਸੇ ਤੁਹਾਡੇ।
ਆਹ ਲੋ ਭਾਜੀ, ਮੈਂ ਕਹਿੰਦਾ ਸੂਟ ਦੇਖੋ ਪਸ਼ਮੀਨਾ ਦਾ ਸੂਟ, ਪਸ਼ਮੀਨਾ ਦਾ ਦੁਪੱਟਾ ਨਗੀਨਾ ਦਾ।
ਗੱਲ ਵੱਡੀ ਕਰ ਦਿਓ, ਕਿਤੇ ਬੇਇੱਜ਼ਤੀ ਨਾ ਕਰਾ ਦਿਓ। ਬਾਜ਼ਾਰ 'ਚ ਹਜ਼ਾਰ ਰੁਪਏ ਦਾ ਮਿਲ ਜਾਂਦਾ।
ਆ ਚੱਕੋ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ ਭਾਜੀ, ਤਿੰਨ ਸੌ ਪੰਜਾਹ।
ਬਾਬਾ ਜੀ, ਬਾਬਾ ਜੀ, ਮੈਨੂੰ ਮੈਨੂੰ ਇਹ
ਮੈਂ ਕਿਹਾ ਸੂਟ ਪਸ਼ਮੀਨਾ ਦਾ, ਦੁਪੱਟਾ ਨਗੀਨਾ ਦਾ, ਤਿੰਨ ਸੌ ਪੰਜਾਹ ਰੁਪਏ ਭਾਜੀ। ਚੱਕੋ
ਓਏ ਚੈੱਕ ਕਰ ਲਓ, ਮੋਟਰ ਵਾਲਾ ਸੂਟ ਆ, ਗਰਮ ਸੂਟ।
ਤਿੰਨ ਸੌ ਪੰਜਾਹ, ਬ੍ਰਾਂਡ ਆ ਵੀ ਬ੍ਰਾਂਡ, ਆ ਵੀ ਬ੍ਰਾਂਡ, ਤਿੰਨ ਸੌ ਪੰਜਾਹ ਚੱਕੀ ਚੱਲੋ, ਤਿੰਨ ਸੌ ਪੰਜਾਹ ਬਾਬੇ ਰੇਟ ਤੇ ਤਿੰਨ ਸੌ ਪੰਜਾਹ।
ਦੇਖੋ ਜਿਹੜੇ ਅੱਠ ਅੱਠ ਸੌ ਦੇ ਸੂਟ ਬਾਜ਼ਾਰ 'ਚ ਮਿਲਦੇ ਆ, ਇੱਥੇ ਸੱਤ ਸੌ ਦੇ ਦੋ, ਮਤਲਬ ਸਾਢੇ ਤਿੰਨ ਸੌ ਰੁਪਏ 'ਚ ਦੁਪੱਟੇ ਨਾਲ, ਸ਼ਾਲ ਨਾਲ ਗਰਮ ਸੂਟ ਸੱਤ ਸੌ ਦੇ ਦੋ ਲੈ ਜਾਓ ਭਾਈ।
ਆਹ ਦੇਖੋ, ਇੱਧਰ ਦੇਖੋ ਪੀਸ,
ਵੱਡਾ ਫਾਇਦਾ, ਵੱਡਾ ਫਾਇਦਾ।
ਆਹ ਚੱਕੋ ਵੱਡਾ ਫਾਇਦਾ ਭਾਜੀ, ਸਾਢੇ ਤਿੰਨ ਸੌ ਦਾ ਸੂਟ, ਸਾਢੇ ਤਿੰਨ ਸੌ ਦਾ ਸੂਟ।
ਹਾਂਜੀ, ਸਾਢੇ ਤਿੰਨ ਸੌ ਦੇ ਵਿੱਚ।
ਕਪੜਾ ਨਾ ਵਿਕਿਆ ਵਾਪਸੀ, ਪੈਸੇ ਹੈਗੇ ਤਾਂ ਵੀ ਠੀਕ, ਨਹੀਂ ਹੈਗੇ ਤਾਂ ਕਿਸ਼ਤਾਂ ਕਰਾ ਦਾਂਗੇ, ਸਾਲ ਚ ਪੈਸੇ ਦੇ ਦੇਣਾ। ਜਿਨ੍ਹਾਂ ਨੇ ਕੱਪੜੇ ਦਾ ਕੰਮ ਕਰਨਾ ਆ, ਵੱਡੀ ਆਫਰ ਹੈ। ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬਾਬੇ ਦੀ ਹੱਟੀ ਤੇ, ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ, ਸ਼ੇਅਰ ਟੂ ਗਰੁੱਪ। ਸਤਿ ਸ੍ਰੀ ਅਕਾਲ ਜੀ।
ਹੋਰ ਕਿਤੇ ਨਹੀਂ ਜਾਣਾ, ਬਾਬੇ ਦੀ ਹੱਟੀ ਤੇ ਆਣਾ, ਜਲੰਧਰ ਬੱਸ ਅੱਡੇ ਸਾਹਮਣੇ ਆ। ਲੈ ਜਾਓ ਕੌਡੀਆਂ ਦੇ ਭਾਅ ਕੱਪੜਾ, ਫਰੀ ਦੇ ਭਾਅ ਕੱਪੜਾ, ਉਹ ਵੀ ਕਿਸ਼ਤਾਂ ਤੇ। ਜੇ ਨਹੀਂ ਕੱਪੜਾ ਵਿਕਿਆ ਵਾਪਸ ਦੇ ਜਾਓ, ਟੈਨਸ਼ਨ ਲਿਓ ਹੀ ਕੋਈ ਨਾ ਤੁਸੀਂ। ਕੈਮਰਾਮੈਨ ਕਾਗਜ਼ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ ਜਲੰਧਰ।